ਇਹਨੂੰ ਸਾਰੀ ਦਿਹਾੜੀ ਚਿੰਬੜੇ ਰਹਿੰਦੇ, ਇਹਦੇ 'ਚ ਕੀ ਐ?
ਅੱਜ ਕੱਲ੍ਹ ਸਾਰਾ ਕੁਛ ਇਹਦੇ ਵਿੱਚ ਆ।
ਇਹਦੇ ਵਿੱਚ ਐ ਸਾਰਾ ਕੁਛ। ਕੋਈ ਕਮਾਈ ਧੰਦਾ ਵੀ ਕੋਈ ਕਰ ਲਿਆ ਕਰ, ਕੋਈ ਕੰਮ ਧੰਦਾ ਹੈ ਨਹੀਂ ਤੈਨੂੰ, ਸਾਰੀ ਦਿਹਾੜੀ ਫੋਨ 'ਚ ਹੀ ਵੜਿਆ ਰਹਿਣਾ।
ਤੇ ਮੈਂ ਕਮਾਈ ਕਰਨ ਡਿਆ ਆਂ।
ਕਿਹੜੀ ਕਮਾਈ ਕਰਨ ਡਿਆ ਤੂੰ?
ਆਹ ਨਵੀਂ ਕੰਪਨੀ ਨਹੀਂ ਆਈ ਤੇ ਉਹ ਜਿਹੜੇ ਆਪਣੇ ਕੋਲੋਂ ਇੰਨੇ ਕੁ ਪੈਸੇ ਲਾ ਲਈਏ ਤੇ ਡਾਲਰ ਆ ਜਾਂਦੇ ਤੇ ਗਾਂਹ ਤੋਂ ਗਾਂਹ ਬੰਦੇ ਜੋੜਦੇ ਆ।
ਹਾਂ, ਡਾਲਰ ਆ ਜਾਂਦੇ ਆ, ਉਹ ਫਰੋਡ ਹੈਗੇ ਆ ਉਹ।
ਉਹ ਫਰੋਡ ਹੈਗੇ ਆ, ਉਹ ਤਾਂ ਫਰੋਡ ਆ। ਵੀਡੀਓ ਵੀ ਕੋਈ ਪਾ ਲਈਏ, ਉਹਦੇ ਵੀ ਵਿਊ ਜਦੋਂ ਆਉਂਦੇ, ਉਹਦੇ ਨਾਲ ਵੀ ਪੈਸੇ ਆਉਂਦੇ ਆ।
ਪਾ ਲਈਂ ਵੀਡੀਓ, ਤੇਰੇ ਤੋਂ ਘਰ ਦਾ ਰਾਸ਼ਨ ਤੇ ਤੇਰੇ ਤੋਂ ਪਾਇਆ ਨਹੀਂ ਜਾਂਦਾ, ਵੀਡੀਓ ਤੂੰ ਪਾ ਲੇਂਗਾ।
ਮੇਰੀ ਪੇਮੈਂਟ ਆਉਣ ਵਾਲੀ ਆ।
ਹਾਂ, ਆਣੀ ਤੇਰੀ ਪੇਮੈਂਟ। ਘਰ ਦਾ ਗੈਸ ਮੁੱਕਾ ਪਿਆ, ਉਹ ਤੇਰੇ ਤੋਂ ਭਰਾਇਆ ਨਹੀਂ ਜਾਂਦਾ।
ਗੈਸ ਮੁੱਕਾ?
ਚਾਹ ਨਹੀਂ ਪੀਣੀ ਇੱਥੇ?
ਮੇਰੇ ਤਾਂ ਆਪਣੇ ਗੈਸ ਹੋਈ ਪਈ ਆ। ਮੈਂ ਤਾਂ ਡਾਕਟਰ ਕੋਲ ਦਵਾਈ ਲੈਣ ਚੱਲਿਆ ਕਿ ਮੇਰੀ ਜਿਹੜੀ ਗੈਸ ਹੈ ਜਿਹੜੀ, ਮੇਰਾ ਸਾਹ ਨਹੀਂ ਨਿਕਲਣ ਡਿਆ, ਤੇ ਮੈਂ ਉਹ ਗੈਸ ਨੂੰ ਕਰਾਂ। ਆਹ ਪਹਿਲਾਂ ਆਪਣੀ ਗੈਸ ਦਾ ਹੱਲ ਤੇ ਕਰ ਲਾਂ।
ਨਾ ਇੱਥੇ ਚਾਹ ਪੀਣ ਵਾਸਤੇ ਪੱਤੀ ਹੈਗੀ, ਪੱਤੀ ਵੀ ਮੁੱਕੀ ਪਈ ਆ।
ਹੁਣ ਮੈਂ ਲੋਕਾਂ ਕੋਲ ਕਿਸੇ ਦੇ ਨਾਲ ਕਾਰੋਬਾਰ 'ਚ ਹਿੱਸਾ ਪੱਤੀ ਰੱਖ ਲਵਾਂ?
ਮੈਂ ਚਾਹ ਪੀਣ ਵਾਲੀ ਪੱਤੀ ਦੀ ਗੱਲ ਕੀਤੀ ਆ, ਜਿਹੜੀ ਰਸੋਈ 'ਚ ਵਰਤੀ ਦੀ ਆ। ਜਿਹੜੀ ਤੂੰ ਚਾਰ ਚਾਰ ਵਾਰੀ ਚਾਹ ਪੀਨਾ ਵਾ, ਉਹ ਕਿੱਥੋਂ ਪੱਤੀ ਆਂਦੀ ਆ?
ਤੂੰ ਬਾਰ-ਬਾਰ ਚਾਹ ਦਾ ਨਾਂ ਲੈਨੀ ਐ ਨਾ, ਤੇ ਜਿੱਦਣ ਮੈਂ ਕਿਤੇ ਚਾਹ ਦੀ ਦੁਕਾਨ ਪਾ ਲਈ ਨਾ, ਤੇ ਫਿਰ ਬਣ ਗਿਆ ਪ੍ਰਧਾਨ ਮੰਤਰੀ, ਤੈਨੂੰ ਪਤਾ ਵੀ ਲੱਗ ਜਾਊਗਾ ਫਿਰ।
ਬਣ ਗਿਆ ਤੂੰ ਪ੍ਰਧਾਨ ਮੰਤਰੀ। ਘਰ ਦੇ ਕੰਮਾਂ ਦਾ ਤੈਨੂੰ ਪਤਾ ਨਹੀਂ ਹੈਗਾ, ਸਾਰੀ ਦਿਹਾੜੀ ਫੋਨ 'ਚ ਹੀ ਵੜਿਆ ਰਹਿਣਾ, ਸਾਰੀ ਦਿਹਾੜੀ ਫੋਨ। ਕੋਈ ਹੋਰ ਵੀ ਕੰਮ ਕਰ ਲਿਆ ਕਰ, ਮੇਰੇ ਤੋਂ ਨਹੀਂ ਸਾਰੇ ਕੰਮ ਹੁੰਦੇ। ਆਹ ਕੱਪੜੇ ਧੋਣ ਵਾਲੇ ਪਏ ਆ, ਇਹ ਕਿੰਨੇ ਧੋਣੇ ਆ? ਮੈਂ ਸਾਰੇ ਕੰਮ ਕਰਾਂ?
ਸਾਡਾ ਕੰਮ ਨਹੀਂ ਹੈਗਾ ਕੱਪੜੇ ਧੋਣਾ।
ਸਾਡਾ ਕੰਮ ਨਹੀਂ ਹੈਗਾ ਤੇ ਮੇਰਾ ਵੀ ਨਹੀਂ ਹੈਗਾ, ਮੈਂ ਮਾਪਿਆਂ ਨੇ ਮੁੱਲ ਨਹੀਂ ਵੇਚੀ ਹੈਗੀ।
ਰੋਟੀ ਪੱਕੀ ਆ?
ਕੋਈ ਨਹੀਂ ਰੋਟੀ ਪੱਕੀ ਹੈ ਨਹੀਂ, ਆਟਾ ਮੁੱਕਾ, ਆਟਾ ਲਿਆ, ਦਾਣੇ ਪਿਹਾ ਕੇ ਲਿਆ।
ਉਹ ਬੰਦੇ ਦਾ ਤਾਂ ਇੰਨੀ ਮਹਿੰਗਾਈ 'ਚ ਵੈਸੇ ਹੀ ਪੀਹਣ ਹੋਇਆ ਪਿਆ, ਤੇ ਮੈਂ ਤੈਨੂੰ ਆਟਾ ਪਿਹਾ ਕੇ ਕਿੱਥੋਂ ਲਿਆ ਕੇ ਦੇਵਾਂ?
ਫੇਰ ਨਾ ਖਾ ਰੋਟੀ, ਕੱਪੜੇ ਧੋ ਜਾ ਕੇ, ਜਾ। ਆ ਲੈ, ਕੱਪੜੇ ਧੋ।
ਕੱਪੜੇ ਮੈਂ ਧੋਣੇ?
ਹਾਂ, ਤੂੰ ਧੋ, ਮੇਰੇ ਤੋਂ ਨਹੀਂ ਧੁੱਪਦੇ, ਮੈਂ ਨਹੀਂ ਕਰਨਾ ਕੁਛ ਵੀ।
ਇਹ ਸਾਡਾ ਕੰਮ ਹੈ ਬੰਦਿਆਂ ਨਾਲ ਕੱਪੜੇ ਧੋਣਾ?
ਹਾਂ, ਤੇਰਾ ਹੀ ਕੰਮ, ਜਾ ਧੋ, ਛੇਤੀ ਕਰ, ਛੇਤੀ।
ਮੈਂ ਕੱਪੜੇ ਨਹੀਂ ਧੋ ਸਕਦਾ ਗਾ।
ਕੱਪੜੇ ਧੋ, ਰੋਟੀ ਨਹੀਂ ਮਿਲਣੀ, ਨਾ ਚਾਹ ਮਿਲਣੀ ਤੇ ਨਾ ਰੋਟੀ ਮਿਲਣੀ।
ਮੇਰੇ ਕੋਲ ਕੱਪੜੇ ਕੁੱਪੜੇ ਨਹੀਂ ਧੋਣੇ ਹੈਗੇ, ਮੈਂ ਤੈਨੂੰ ਦੱਸਿਆ ਮੈਂ।
ਕੱਪੜੇ ਤਾਂ ਧੋਣੇ ਪੈਣੇ ਆ।
ਮੈਂ ਜਨਾਨੀ ਥੱਲੇ ਨਹੀਂ ਲੱਗਣਾ ਗਾ।
ਜਨਾਨੀ ਥੱਲੇ ਨਹੀਂ, ਕੱਪੜੇ ਧੋ।
ਇੱਥੇ ਕੋਈ ਵੇਖ ਲਿਆ ਵੀ ਕੱਪੜੇ ਧੋਣ ਡਿਆ ਤੇ ਮੈਂ ਕੀ ਕਿਸੇ ਕੋਲ ਗੱਲ ਸੁਣੂੰ ਵੀ ਜਨਾਨੀ ਥੱਲੇ ਲੱਗਾ ਕੱਪੜੇ ਧੋਣ ਡਿਆ।
ਕੋਈ ਨਹੀਂ ਵੇਂਹਦਾ ਇੱਥੇ, ਕੋਈ ਨਹੀਂ ਹੈਗਾ ਆਲੇ ਦੁਆਲੇ, ਚੋਰੀ ਚੋਰੀ ਧੋ ਲਾ।
ਕੱਪੜੇ ਮੈਂ ਨਹੀਂ ਧੋਣੇ ਹੈਗੇ।
ਚੋਰੀ ਚੋਰੀ ਧੋ ਲਾ। ਕੋਈ ਨਹੀਂ ਵੇਂਹਦਾ। ਨਾ ਮੈਂ ਕਿਸੇ ਨੂੰ ਦੱਸਦੀ ਤੇ ਨਾ ਕੋਈ ਵੇਖੂਗਾ, ਚੱਲ।
ਉਹ ਮੈਂ ਮਰਦ ਆਂ, ਮੈਂ ਇਹ ਕੰਮ ਨਹੀਂ ਕਰ ਸਕਦਾ।
ਫੋਨ ਨੂੰ ਛੱਡ ਦੇ, ਫੋਨ ਨੇ ਨਹੀਂ ਕਮਾਈ ਦੇਣੀ। ਆ ਫੜ ਆ। ਚੱਲ, ਛੇਤੀ ਕਰ, ਛੇਤੀ ਛੇਤੀ।
ਇਹ ਜਨਾਨੀ ਵੀ ਨਾ, ਕਲੇਸ਼ ਹੀ ਹੈ ਘਰ ਦੇ ਵਿੱਚ।
ਕੋਈ ਨਹੀਂ ਕਲੇਸ਼।
ਤੂੰ ਖੁਸ਼ ਹੋ ਜਾ।
ਕੱਪੜੇ ਧੋ, ਕੱਪੜੇ।
ਬੰਦੇ ਕੋਲੋਂ ਕੱਪੜੇ ਧਵਾ ਕੇ।
ਐਵੇਂ ਜਨਾਨੀਆਂ ਸਾਰੀ ਦਿਹਾੜੀ ਖੱਪਦੀ ਰਹਿੰਦੀਆਂ ਘਰ 'ਚ ਕਿ ਮੈਂ ਕੰਮ ਕਰਦੀ ਆ। ਬੰਦੇ ਸਾਰੀ ਦਿਹਾੜੀ ਫੋਨ ਤੇ ਵਿਹਲੇ ਰਹਿੰਦੇ ਆ। ਹੁਣ ਧੋਣ ਦਿਆਂ ਨਾ ਕੱਪੜੇ, ਲਾਇਆ ਨਾ ਕੰਮੇ, ਇਦਾਂ ਕਰਵਾਈਦਾ ਕੰਮ। ਚੱਲ ਅੱਜ ਮੈਂ ਵੇਖਦੀ ਆ ਕਿਹੜੀ ਰੀਲ ਪਾਉਣੀ ਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਆਏ ਆ ਆਪਣੇ ਵੀਰ ਭੂਸ਼ਣ ਦੀ ਹੱਟੀ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਹਿਬ ਜੀ, ਕਿਹੜਾ ਕਿਹੜਾ ਸਮਾਨ ਰੱਖਿਆ ਦੁਕਾਨ 'ਚ?
ਸਾਡੇ ਕੋਲ ਟੀ-ਸ਼ਰਟਾਂ ਹੋ ਗਈਆਂ, ਨਿੱਕਰਾਂ ਹੋ ਗਈਆਂ, ਲੋਵਰ ਹੋ ਗਏ, ਜੀਨ ਦੀਆਂ ਪੈਂਟਾਂ ਹੋ ਗਈਆਂ, ਇਸ ਤਰ੍ਹਾਂ ਐਨਕਾਂ ਹੋ ਗਈਆਂ, ਰੁਮਾਲ ਹੋ ਗਏ, ਘੜੀ ਹੋ ਗਈ, ਹਰ ਚੀਜ਼ ਮਤਲਬ ਕਿ ਸਾਡੇ ਕੋਲ ਅਵੇਲੇਬਲ ਹੈ ਜੀ।
ਯਾਨੀ ਕਿ ਭੂਸ਼ਣ ਦੀ ਹੱਟੀ।
ਹਾਂਜੀ ਸਰ, ਸ਼ਹਿਰ ਜਾਣ ਦੀ ਲੋੜ ਹੀ ਨਹੀਂ ਜੀ ਕਿਸੇ ਨੂੰ।
ਵਾਹ ਜੀ ਵਾਹ। ਇਹ ਰੋਡ ਕਿਹੜਾ ਪੈਂਦਾ ਭੂਸ਼ਣ ਜੀ?
ਜੀ, ਇਹ ਬੱਜੂਮਾਨ ਰੋਡ, ਅੱਡਾ ਜੈਂਤੀਪੁਰ ਪੈਂਦਾ ਜੀ। ਮੇਨ ਹਾਈਵੇ ਅੰਮ੍ਰਿਤਸਰ ਤੋਂ ਬਟਾਲਾ ਰੋਡ, ਇਹ ਮੇਨ ਦੇ ਉੱਪਰ ਹੀ ਪੈਂਦਾ ਜੀ, ਜੈਂਤੀਪੁਰ ਅੱਡਾ।
ਯਾਨੀ ਕਿ ਬਟਾਲੇ ਜਾਣ ਦੀ ਲੋੜ ਨਹੀਂ ਹੈਗੀ?
ਬਿਲਕੁਲ ਨਹੀਂ ਜੀ, ਬਟਾਲਾ ਇੱਥੋਂ 10 ਕਿਲੋਮੀਟਰ ਦੂਰ ਹੈ, 11 ਕਿਲੋਮੀਟਰ। ਤੇਲ ਫੂਕਣ ਦੀ ਲੋੜ ਨਹੀਂ ਹੈ ਜੀ, ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਬਟਾਲੇ ਦੇ ਰੇਟ ਤੇ ਹੀ ਸਾਡੇ ਕੋਲੋਂ ਟੀ-ਸ਼ਰਟਾਂ, ਨਿੱਕਰਾਂ, ਪਜਾਮੇ ਤੁਹਾਨੂੰ ਇੱਥੇ ਹੀ ਮਿਲ ਜਾਣਗੇ ਜੀ।
ਤੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਜੈਂਤੀਪੁਰ ਦੇ ਲਾਗਲੇ ਪਿੰਡ ਵਾਲੇ ਜਿੰਨੇ ਵੀ ਸਾਡੇ ਵੀਰ ਆ, ਸਾਡੇ ਦੋਸਤ ਮਿੱਤਰ ਆ, ਉਹ ਸਾਰੇ ਆਉਣ।
ਹਾਂਜੀ ਸਰ, ਸੇਵਾ ਦਾ ਮੌਕਾ ਦੇਣ ਸਾਨੂੰ ਵੀ ਇੱਕ ਵਾਰੀ।
ਹਾਂ, ਤੇ ਦੋਸਤੋ ਧਿਆਨ ਰੱਖਣਾ, ਭੂਸ਼ਣ ਦੀ ਹੱਟੀ, ਬੱਜੂਮਾਨ ਰੋਡ ਤੇ ਜੈਂਤੀਪੁਰਾ ਅੱਡਾ।